ਸਿਮਰਨ ਭੈਣ ਜੀ,
ਆ ਜਾਓ ਜਸਬੀਰ ਭੈਣ ਜੀ, ਆ ਜਾਓ।
ਅੰਦਰ ਬੈਠੇ ਹੋ ਜੇ?
ਆ ਬੈਠੀਆਂ ਨੇ।
ਕੀ ਹੋਇਆ? ਕਾਹਦਾ ਸੁਨੇਹਾ ਭੇਜੀ ਜਾਣ ਡੇ? ਕੰਮ ਵਾਲੇ ਵੀ ਤੁਹਾਨੂੰ ਸਿਮਰਨ ਬੁਲਾਣ ਡਈ, ਬੁਲਾਣ ਡਈ, ਬੁਲਾਣ ਡਈ, ਕੀ ਗੱਲ? ਕਾਹਦੇ ਵਾਸਤੇ? ਸੁੱਖ ਤੇ ਹੈਗੀ ਆ?
ਹਾਏ ਹਾਏ, ਸੌਖੀ ਏ। ਮੈਂ ਕਿਹਾ ਸੀ ਜਿਹੜੇ ਤੁਸੀਂ ਨੋਟ ਦਿੱਤੇ ਨੇ ਮੈਨੂੰ, ਉਹਦੇ ਇੱਕ ਨੋਟ ਫਟਿਆ ਹੋਇਆ ਸੀਗਾ।
ਹਾਂ, ਮੇਰੀ ਗੱਲ ਸੁਣੋ, ਮੈਂ ਜਦੋਂ ਤੁਹਾਨੂੰ ਫੜਾਏ ਆ ਨੋਟ ਤਾਂ ਸਾਰੇ ਸਹੀ ਸੀ।
ਨਹੀਂ, ਇੱਕ ਨੋਟ ਪਾਟਿਆ ਹੋਇਆ ਸੀ ਵਿੱਚ। ਹੁਣ ਤੇ ਮੈਂ ਦੇ ਚਲਾਤਾ ਜੇ, ਦੇਤਾ ਜੇ, ਪਰ ਉਹਨੇ ਭਾਈ ਨੇ ਵੇਖ ਲਿਆ, ਉਹਨੇ ਕਹਿੰਦਾ ਜੇ ਚੱਲ ਗਿਆ ਠੀਕ ਹੈ, ਜੇ ਨਹੀਂ ਚੱਲਿਆ ਤੇ ਵਾਪਿਸ ਦੇ ਜਾਵਾਂਗਾ ਜੇ ਮੈਂ ਤੁਹਾਨੂੰ। ਤੇ ਜੇ ਉਹ ਵਾਪਸ ਦੇ ਗਿਆ ਨਾ, ਤੇ ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਉਹ ਮੈਂ ਨੋਟ ਤੁਹਾਨੂੰ ਵਾਪਸ ਦੇ ਦਾਂਗੀ ਜੀ।
ਭੈਣ ਜੀ, ਕੀ ਗੱਲ ਕਰਨ ਡੇ ਜੇ? ਮੈਨੂੰ ਕਾਹਦਾ ਵਾਪਸ ਦੇਣਾ? ਇਹ ਤੁਸੀਂ ਮੇਰੇ ਕੱਟ- ਪੇਟੇ ਕਾਹਦੇ ਪਾਣ ਡੇ ਜੇ?
ਤੇ ਮੈਂ ਤੇ ਕਮੇਟੀ ਤੁਹਾਡੇ ਕੋਲੋਂ ਹੀ ਚੱਕੀ ਹੈ।
ਮੇਰੀ ਗੱਲ ਸੁਣੋ, ਇਸ ਤਰ੍ਹਾਂ ਦੀ ਗੱਲ ਨਾ ਕਰੋ। ਜਿੱਥੇ ਮੈਂ ਇੰਨੇ ਪੈਸੇ ਫੜਾ ਸਕਦੀ ਆ ਤੇ ਪੰਜ ਸੌ ਦਾ ਨੋਟ ਥੋੜਾ ਤੁਹਾਨੂੰ ਦੇ ਸਕਦੀ। ਮੈਂ ਮੈਂ ਚੈੱਕ ਕਰਕੇ ਦਿੱਤੇ, ਹੋਰ ਤਾਂ ਕੋਈ ਫਟਿਆ ਨਹੀਂ ਸੀ ਹੈਗਾ।
ਨਹੀਂ ਨਹੀਂ, ਤਾਂ ਮੇਰੇ ਘਰ ਹੋਰ ਪੈਸਾ ਹੈ ਹੀ ਨਹੀਂ ਸੀਗਾ। ਇਹ ਤੁਸੀਂ ਮੈਨੂੰ ਫੜਾ ਕੇ ਗਏ ਹੋ ਨੋਟ, ਉਵੇਂ ਦੇ ਉਵੇਂ ਮੈਂ ਚੁੱਕ ਕੇ ਅੱਗੇ ਫੜਾਤੇ ਨੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਆ ਕਿ ਉਹ ਨੋਟ ਮੈਂ ਪਾ ਕੇ ਦਿੱਤਾ ਤੁਹਾਨੂੰ?
ਆਹੀ ਦੱਸ, ਜਿਸ ਕਮੇਟੀ ਤੁਹਾਡੇ ਘਰੋਂ ਆਈ ਤੇ ਤੁਸੀਂ ਦੇਣਾ ਸੀਗਾ, ਹੋਰ ਕਿਹਨੇ ਦੇਣਾ ਸੀਗਾ?
ਮੇਰੀ ਗੱਲ ਸੁਣੋ, ਫਿਰ ਤੁਸੀਂ ਗਾਂਹ ਨਾ ਤੋਰਦੇ, ਤੁਸੀਂ ਕਿਉਂ ਗਾਂਹ ਤੋਰਿਆ?
ਦੱਸ, ਮੈਂ ਤਾਂ ਚੰਗੀ ਗੱਲ ਹੀ ਸੋਚੀ ਵੀ ਚੱਲ ਚੱਲ ਗਿਆ ਤੇ ਠੀਕ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਵੀ, ਮੈਂ ਕਹਿੰਦੀ ਵੀ ਚੱਲ ਗਿਆ ਤੇ ਸਭ ਤੋਂ ਵਧੀਆ, ਨਾ ਚੱਲਿਆ ਤੇ ਵਾਪਸ ਆਏਗਾ, ਮੈਂ ਤੁਹਾਨੂੰ ਵਾਪਸ ਦੇ ਦਿਆਂਗੀ ਜੀ।
ਮੈਂ ਨਹੀਂ ਵਾਪਸ ਲੈਣਾ।
ਆਹ ਕੀ ਗੱਲ ਹੋਈ?
ਉਹੀ ਜੋ ਤੁਸੀਂ ਸੁਣਨ ਡਏ ਜੇ।
ਅੱਲਾ, ਹਾਂ, ਤੇ ਮੈਂ ਵੀ ਕੀ ਪੇਟੇ ਪਾਵਾਂ?
ਨਹੀਂ, ਮੈਂ ਕਾਹਦਾ ਆਪਣੇ ਪੇਟੇ ਪਾਵਾਂ? ਤੁਹਾਡੇ ਕਹਿਣ ਦਾ ਮਤਲਬ ਮੈਂ ਆਪਣੇ ਪੇਟੇ ਪਾ ਲਾਂ, ਤੁਸੀਂ ਨਾ ਪਾਓ। ਹੋ ਸਕਦਾ ਕਿ ਤੁਸੀਂ ਆਪਣੇ ਘਰੋਂ ਕੱਢ ਕੇ ਦੇਤਾ ਹੋਵੇ।
ਕਮਾਲ ਦੀ ਗੱਲ, ਜੇ ਮੈਂ ਆਪਣੇ ਘਰੋਂ ਕੱਢ ਕੇ ਦਿੱਤਾ ਤਾਂ ਮੈਂ ਤੁਹਾਨੂੰ ਕਿਉਂ ਸੱਦਦੀ?
ਤੁਸੀਂ ਮੇਰੇ ਪੇਟੇ ਪਾਣ ਕਰਕੇ ਸੱਦਿਆ ਤੁਸੀਂ।
ਲੈ, ਇੰਨੇ ਵੀ ਨਹੀਂ ਮਰੇ ਹੋਏ ਹੈਗੇ ਜਸਵੀਰ।
ਹਾਂ, ਤੇ ਕੀ ਮੈਂ ਨਹੀਂ, ਇਹ ਇਹ ਕਿਸ ਤਰ੍ਹਾਂ ਦੀ ਗੱਲ ਕੀਤੀ ਤੁਸੀਂ? ਨਾ ਵੇਖ ਲਓ, ਆਪਣੀ ਬਾਈ ਸਾਲਾਂ ਦੀ ਯਾਰੀ ਇਹ ਪੰਜ ਸੌ ਰੁਪਏ ਪਿੱਛੇ ਖਰਾਬ ਕਰਨ ਡਏ ਜੇ।
ਹਾਏ ਰੱਬਾ, ਹੁਣ ਜੇ ਅਸੀਂ ਕਿਸੇ ਕੋਲੋਂ ਵੀ ਲਵਾਂਗੇ ਨੋਟ, ਫਟਿਆ ਹੋਇਆ ਨਿਕਲੇਗਾ ਤਾਂ ਅਸੀਂ ਉਹਨੂੰ ਕਵਾਂਗੇ ਨਾ, ਭਾਈ ਤੂੰ ਸਾਨੂੰ ਫਟਿਆ ਹੋਇਆ ਨੋਟ ਦਿੱਤਾ ਹੈ।
ਤੁਹਾਨੂੰ ਪੱਕਾ ਯਕੀਨ ਹੈ ਕਿ ਨੋਟ ਮੈਂ ਹੀ ਦਿੱਤਾ?
ਕਿ ਉਹਨਾਂ ਪੈਸਿਆਂ ਚੋਂ ਹੀ ਨਿਕਲਿਆ ਨੋਟ। ਵੇਖੋ ਜਸਵੀਰ ਭੈਣ ਜੀ, ਨੋਟ ਆਇਆ ਤੁਹਾਡੇ ਵੱਲੋਂ, ਮੰਨੋ ਤੇ ਭਾਵੇਂ ਨਾ ਮੰਨੋ। ਹੁਣ ਤੁਸੀਂ ਮਛਲੇ ਬਣ ਕੇ ਇਹ ਨਾ ਕਹੋ ਕਿ ਨੋਟ ਮੇਰੇ ਵੱਲੋਂ ਨਹੀਂ ਆਇਆ। ਮੈਂ ਕਿਉਂ ਆਪਣੇ ਪੱਲੇ ਪਾਵਾਂ ਨੋਟ?
ਨਹੀਂ, ਅੱਧੇ ਘੰਟੇ ਤੋਂ ਮੈਂ ਹੀ ਆ ਨੋਟ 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 ਕਰੀ ਜਾਂਦੇ ਜੇ।
ਮੇਰੀ ਗੱਲ ਸੁਣੋ, ਸੇਲ ਪੁਣਾ ਆਪਣੀ ਥਾਂ ਤੇ, ਵਿਹਾਰ ਆਪਣੀ ਥਾਂ ਤੇ। ਮੈਂ ਨੀ ਭਰਤ ਭਰਨੀ ਕਿਸੇ ਦੀ ਵੀ। ਕੋਈ ਸੌ ਪੰਜਾਹ ਹੋਵੇ ਤੇ ਮੈਂ ਕਵਾਂ ਵੀ ਸਹੀ,
ਅ, ਠੀਕ ਆ, ਜੇ ਸਹੇਲਪੁਣ ਆਪਣੀ ਥਾਂ ਤੇ ਹੈ ਨਾ, ਤੇ ਮੈਂ ਵੀ ਫਿਰ ਠੀਕ ਹੈ ਜੇ, ਮੈਂ ਵੀ ਆਪਣੀ ਗੱਲ ਤੇ ਅੜੀ ਜੇ, ਮੈਂ ਵੀ ਪੰਜ ਸੌ ਰੁਪਏ ਆਪਣੇ ਪੇਟੇ ਨਹੀਂ ਜੇ ਪਾਣਾ। ਜੋ ਕਰਨਾ ਕਰ ਲਓ ਫਿਰ।
ਤੇ ਮੈਂ ਵੀ ਲੈ ਕੇ ਵਹਾਣਾ ਜੀ।
ਹਾਂ, ਐ ਵੀ ਲੈ ਕੇ ਵਿਖਾ ਲੋਗੇ?
ਆਹੋ, ਮੇਰੀ ਗੱਲ ਸੁਣ, ਔਖੇ ਹੋਣ ਤੇ ਕੋਈ ਲੋੜ ਨਹੀਂ ਹੈਗੀ।
ਮੈਂ ਔਖੀ ਹੋਣ ਡਈ ਆ?
ਇੱਕ ਦੇ ਇੱਕ
ਤੁਸੀਂ ਤੁਸੀਂ ਇਹਦਾ ਮਤਲਬ ਘਰ ਬਿਠਾ ਕੇ ਮੇਰੀ ਬੇਇੱਜ਼ਤੀ ਕਰਨ ਡਏ ਜੇ ਘਰ ਬੁਲਾ ਕੇ?
ਇੱਕ ਚੋਰ ਇੱਕ ਚਤਰ।
ਕਾਦੀ ਚੋਰ? ਕਾਦੀ ਚੋਰ?
ਚੋ- ਹਾਂ।
ਕਾਦੀ ਚੋਰ? ਨਹੀਂ, ਕਾਦੀ ਚੋਰ?
ਨਹੀਂ ਤੇ ਚੋਰ ਹੀ ਹੋ ਹੈ।
ਕਾ- ਕਾਹਦੀ ਚੋਰ?
ਇੱਕ ਤੇ ਜਸ ਹੈ ਮੈਨੂੰ ਪਾਟਿਆ ਹੋਇਆ ਨੋਟ ਮੇਰੇ ਮੱਥੇ ਮਾਰਿਆ ਤੇ ਅੱਗੋਂ ਸਮਝ ਗਲਤੀ ਨਹੀਂ ਮੰਨਦੇ ਪਏ ਆਪਣੀ।
ਹਾਂ, ਪਾਟਿਆ। ਤੁਹਾਨੂੰ ਕੀ ਗਰੰਟੀ? ਵਿਖਾਓ ਕਿੱਥੇ ਕੈਮਰੇ ਤੁਹਾਡੇ ਲੱਗੇ, ਕੱਢੋ ਰੋਡ ਜੇ ਮੈਂ ਦੇਖ ਕੇ ਗਈ ਆ।
ਮੈਂ ਦੱਸ, ਮੈਂ ਨੋਟਾਂ ਤੇ ਕੈਮਰਾ ਲਾਇਆ ਹੋਇਆ ਹੈ?
ਨਹੀਂ ਤੇ ਇਹ ਫਿਰ ਤੁਸੀਂ ਕਿਸ ਤਰ੍ਹਾਂ ਕਹੀ ਜਾਂਦੇ ਜੇ?
ਹਾਂ, ਤੁਹਾਡੇ ਘਰੋਂ ਹੀ ਆਇਆ ਨੋਟ, ਸਿੱਧੀ ਗੱਲ ਜੇ। ਉਵੇਂ ਮੈਂ ਰਬੜ ਲਾਇਆ ਨੋਟਾਂ ਤੋਂ ਤੇ ਮੈਂ ਨੋਟ ਗਿਣੇ ਚ।
ਮੇਰੀ ਗੱਲ ਸੁਣੋ।
ਜਾ ਬੱਬਾ ਆਪਣੇ ਘਰੇ ਜਾ।
ਅੱਛਾ, ਘਰ ਬੁਲਾ ਕੇ ਤੇ ਹੁਣ ਤੁਸੀਂ ਮੈਨੂੰ ਕੱਢਣ ਡਏ ਜੇ, ਹੈਨਾ?
ਮੈਂ ਕੱਢਦੀ ਪਈ ਆ?
ਤੁਸੀਂ ਕੱਢਣ ਡਏ ਜੇ, ਤੁਸੀਂ ਕੱਢਣ ਡਏ।
ਹਾਂ, ਤੂੰ ਤੇ ਲੜਨੇ ਬਾਜ ਨਹੀਂ ਪਈ ਆਂਦੀ।
ਯਾਨੀ ਯਾਨੀ ਕਿ ਦੋਸਤੀ ਆਪਣੀ ਖਤਮ ਹੈ ਨਾ, ਕਹਿਣ ਦਾ ਇਹ ਮਤਲਬ ਆ।
ਆ ਬਿਲਕੁਲ ਖਤਮ।
ਹਾਂ
ਜੇ ਇਸੇ ਗੱਲ ਤੇ ਤੂੰ ਆ ਗਈ ਨਾ, ਆਪਣੀ ਜਿੰਨੀ ਨਿਭ ਗਈ ਨਾ, ਸੋਹਣੀ ਨਿਭ ਗਈ ਹੈ, ਗੱਲ ਖਤਮ।
ਹਾਂ,
ਅੱਜ ਤੋਂ ਬਾਅਦ ਨੂੰ ਨਾ ਤੂੰ ਮੇਰੇ ਨਾਲ ਵਰਤੇਂਗੀ ਤੇ ਨਾ ਮੈਂ ਤੇਰੇ ਨਾਲ ਵਰਤਾਂਗੀ।
ਸਿਮਰਨ ਨੇ ਤੂੰ ਚੰਗਾ ਨਹੀਂ ਕੀਤਾ, ਤੈਨੂੰ ਮੈਂ ਦੱਸਾਂ।
ਤੇ ਜਸਬੀਰ ਭੈਣ ਜੀ, ਤੁਸੀਂ ਵੀ ਚੰਗਾ ਨਹੀਂ ਕੀਤਾ।
ਹਾਂ, ਨਹੀਂ ਤੂੰ ਨਹੀਂ ਚੰਗਾ ਕੀਤਾ, ਤੂੰ ਘਰ ਬੁਲਾ ਕੇ ਮੇਰੀ ਬੇਇੱਜ਼ਤੀ ਕੀਤੀ ਆ। ਇਹਦਾ ਮਤਲਬ ਤੂੰ ਮੈਨੂੰ ਆਪਣੇ ਘਰੋਂ ਕੱਢਣ ਡਈ ਆ ਕਿ ਇੱਥੋਂ ਨਿਕਲ।
ਮੈਂ ਕੀ ਕਰਾਂ ਜਦ ਤੂੰ ਕਲੇਸ਼ ਕਰੇ ਤਾਂ ਬਾਜ਼ ਹੀ ਨਹੀਂ ਆਂਦੀ ਪਈ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਆ ਕਲੇਸ਼ ਮੈਂ ਪਾਣ ਡਈ ਆ।
ਉਹ ਹੋਇਆ ਕੀ ਆ?
ਹੋਣਾ ਕੀ ਕਿਰਨ, ਪੈਸਾ ਤਾਂ ਮੁੱਕਰ ਗਈ ਆ,
ਅੱਛਾ, ਫੇਰ ਵੇਖ ਲਓ ਕਿਸ ਤਰ੍ਹਾਂ ਦੀ ਗੱਲ, ਕੀ ਤੇਰੇ ਮੈਂ ਪੈਸਿਆਂ ਦਾ ਮੁਕਰੀ ਆ?
ਹਾਏ, ਨਹੀਂ ਤੇ ਕੀ ਹੋ ਗਿਆ ਵਾ? ਉਹ ਤੁਹਾਡਾ ਤੇ ਇੰਨਾ ਪਿਆਰ ਆ, ਤੁਹਾਡੇ ਪਿਆਰ ਦੀਆਂ ਤੇ ਉਹ ਦੂਰ ਦੂਰ ਤੱਕ ਗੱਲਾਂ ਹੁੰਦੀਆਂ ਵਾ।
ਖਤਮ ਹੋ ਗਿਆ ਪਿਆਰ ਅੱਜ ਤੋਂ ਸਾਰਾ।
ਹਾਂ ਠੀਕ ਆ, ਜੇ ਤੇਰੇ ਵੱਲੋਂ ਖਤਮ ਆ ਨਾ ਤੇ ਮੇਰੇ ਵੱਲੋਂ ਵੀ ਖਤਮ ਆ।
ਮੇਰੇ ਲਈ ਵੀ ਖਤਮ ਹੈ, ਖਤਮ ਹੈ।
ਹਾਂ ਖਤਮ ਆ, ਠੀਕ ਆ। ਤੇ ਜੇ ਤੂੰ ਗੱਲ ਕਵੇਂ ਨਾ ਕਿ ਮੈਂ ਤੈਨੂੰ ਪੈਸੇ ਦੇ ਦੇਵਾਂ, ਮੈਂ ਤੈਨੂੰ ਪੈਸੇ ਨਹੀਂ ਉਹ ਬਿਲਕੁਲ ਵੀ ਦੇਣੇ। ਤੇ ਮੈਂ ਕਹਿ
ਤੇ ਮੈਂ ਲੈ ਕੇ ਵਹਾਣੇ ਨਹੀਂ।
ਆਂਟੀ,
ਨਹੀਂ ਨਹੀਂ, ਕਾਦੀ ਕਾਦੀ ਇਹ ਘਰ ਬੁਲਾ ਕੇ ਮੇਰੀ ਬੇਇੱਜ਼ਤੀ ਕਰਨ ਦੀ, ਮੈਨੂੰ ਕਹਿੰਦੀ ਨਿਕਲ ਇੱਥੋਂ ਬਾਹਰ।
ਮੇਰੀ ਗੱਲ ਸੁਣੋ, ਆ ਇੰਨੇ ਚਿਰਾਂ ਦਾ ਤੁਹਾਡਾ ਪਿਆਰ ਆ, ਨਾ ਲੜੋ। ਪੈਸਿਆਂ ਦੇ ਪਿੱਛੇ ਕਿਉਂ ਲੜਨ ਦੀਆਂ ਜੇ ਤੁਸੀਂ?
ਉਹ ਪਿਆਰ ਗਿਆ ਢੱਠੇ ਖੂਹ 'ਚ। ਜੇ ਪਿਆਰ ਹੁੰਦਾ ਤੇ ਘੱਟੋ ਘੱਟ ਇਹ ਤੇ ਨਾ ਨਾ ਮੈਨੂੰ ਕਹਿੰਦੀ ਕਿ ਮੇਰੇ ਘਰੋਂ ਬਾਹਰ ਨਿਕਲ।
ਨਹੀਂ ਜਾ ਨਹੀਂ, ਮੇਰਾ ਨੋਟ ਦੇ, ਪਰ ਮੇਰੇ ਪੈਸੇ ਦੇ ਵਾਪਸ।
ਮੇਰੀ ਗੱਲ ਸੁਣ, ਮੈਂ ਨਹੀਂ ਉਹ ਪੈਸਾ ਦੇਣਾ, ਜੋ ਤੂੰ ਕਰਨਾ ਹੁਣ ਜ਼ੋਰ ਲਾ ਲਾ, ਲਾ ਲਾ ਤੂੰ।
ਹਾਂ, ਲਾ ਲੂੰਗੀ ਫਿਰ।
ਹਾਂ ਲਾ ਲਾ।
ਚੱਲ ਫਿਰ ਮੈਂ ਵੀ ਲੈ ਕੇ ਵਿਖਾਉਂਗੀ ਤੈਨੂੰ।
ਆਹੋ, ਮ- ਮੈਂ ਕਹਿੰਦੀ ਤੂੰ ਲੈ ਕੇ ਵਿਖਾਵੀਂ, ਲੈ ਕੇ ਵਿਖਾਵੀਂ ਤੂੰ ਪੈਸਿਆਂ ਦਾ ਅੱਜ ਤੋਂ ਬਾਅਦ।
ਹਾਂ, ਵਿਖਾਉਂਗੀ, ਵੇਖੀ ਵਿਖਾਉਂਗੀ। ਤੂੰ ਤੂੰ ਕੱਲੀ ਹੋਏਗੀ ਲੋਕਾਂ ਦੀ, ਸਾਰੇ ਨਾਲ ਠੱਗੀ ਠੋਰੀ ਕਰਦੀ ਹੋਏਗੀ।
ਹਾਂ ਹਾਂ, ਕਾਦੀ ਕਾਦੀ ਠੱਗੀ ਥੋੜੀ ਤੇਰੇ ਕੀ ਤੇਰੇ ਕੀ ਰਜਿਸਟਰੀ ਆਪਣੇ ਨਾਲ ਵਾਲੀ ਮੈਂ।
ਹਾਂ, ਤੇ ਮੈਂ ਕਿਹੜਾ ਤੇਰੇ ਮਕਾਨ ਦੀ ਲਵਾਈ, ਮੇਰਾ ਮਕਾਨ ਹੈ, ਆਪਣੇ ਮਕਾਨ 'ਤੇ ਬੈਠੀ ਆ।
ਹਾਂ ਤੇ ਫਿਰ ਫਿਰ ਤੂੰ ਮੈਨੂੰ ਕਿਸ ਤਰ੍ਹਾਂ ਕਿਹਾ ਠੱਗਣੀ?
ਜਾ ਜਾ, ਚੱਲ ਚੱਲ ਜਾ
ਆਂਟੀ ਬਸ ਕਰੋ, ਆਂਟੀ
ਹਾਂ ਹਾਂ,
ਜਾ
ਬਸ ਕਰੋ।
ਨਹੀਂ ਬਸ ਕੀ ਕਰੋ, ਇਹ ਜਦੋਂ ਮਰਜ਼ੀ ਗੱਲ ਕਰਕੇ ਰੱਖ ਦਿੰਦੀ ਆ।
ਜਾ ਜਾ ਚੱਲ ਜਾ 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 ਦਿਮਾਗ।
ਹਾਂ ਤੈਨੂੰ ਮੈਂ ਦੱਸਤਾ ਹੀਗਾ, ਅੱਜ ਤੋਂ ਬਾਅਦ ਮੈਨੂੰ ਬੁਲਾਵੀਂ ਨਾ, ਮੈਂ ਤੇਰਾ ਨੰਬਰ ਬਲੌਕ 'ਚ ਪਾ ਦੇਣਾ ਈ।
ਹਾਂ, ਠੀਕ ਹੈ, ਪਾ ਦੇ ਪਾ ਦੇ, ਮੈਂ ਤੇ ਲਾ ਲੈ, ਮੈਂ ਹੁਣੇ ਤੇਰਾ ਪਾ ਦਿੰਦੀ
ਹਾਂ ਹਾਂ, ਪਾ ਪਾ। ਮੈਂ ਕਹਿੰਦੀ ਮੈਂ ਵੀ ਪਾ ਦੇਣਾ ਈ, ਪਾ ਦੇ, ਕੋਈ ਚੱਕਰ ਨਹੀਂ।
ਆ। ਲੈ ਪੈ ਗਈ, ਆ ਲੈ ਪੈ ਗਈ।
ਇਹ ਵੇਖ ਲਾ, ਇਹ ਤੇਰੀ ਯਾਰੀ ਊ, ਇਹ ਤੇਰੀ ਯਾਰੀ ਊ, ਇਹ ਯਾਰੀ ਤੇਰੀ।
ਆ ਆ ਤੇਰੀ ਯਾਰੀ ਹੈ। ਤੈਨੂੰ ਲੁੱਟਣ ਵਾਸਤੇ ਮੈਂ ਹੀ ਲੱਭੀ ਸਾਂ।
ਹਾਂ ਤੇ ਤੈਨੂੰ ਵੀ ਤੈਨੂੰ ਵੀ ਗੱਲਾਂ ਸੁਣਾਉਣੇ ਵਾਸਤੇ ਮੈਂ ਹੀ ਲੱਭੀ ਸੀ।
ਜੇ ਤੂੰ ਮੈਨੂੰ ਲੁੱਟੇਗੀ ਤੇ ਮੈਂ ਤੈਨੂੰ ਗੱਲਾਂ ਹੀ ਸੁਣਾਉਂਗੀ।
ਕੀ ਤੈਨੂੰ ਲੁੱਟਿਆ ਏ? ਮੈਂ ਦੱਸ ਕਿਹੜੇ ਤੇਰੇ ਘਰ ਦੀ ਰਜਿਸਟਰੀ, ਤੇਰੀਆਂ ਗੱਡੀਆਂ ਕਿਹੜੀਆਂ ਮੈਂ ਆਪਣੇ ਨਾਲ ਵਾਲੀਆਂ ਏ?
ਜਾ ਜਸਵੀਰ, ਆਪਣੇ ਘਰ ਜਾ, ਔਰ ਮੇਰੀ ਇੱਕ ਗੱਲ ਸੁਣ ਲੈ, ਅੱਜ ਤੋਂ ਬਾਅਦ ਮੇਰਾ ਗੇਟ ਨਾ ਟੱਪੀ ਤੂੰ।
ਸਿਮਰਨ, ਇਹ ਚੇਤਾ ਰੱਖੀ, ਤੈਨੂੰ ਵੀ ਪਤਾ ਮੇਰੀ ਜ਼ਬਾਨ ਦਾ, ਜਿਹੜੀ ਮੈਂ ਜ਼ਬਾਨ ਕਹਿ ਦੇਵਾਂ ਨਾ, ਉਸੇ ਜ਼ਬਾਨ ਤੇ ਰਹਿੰਦੀ ਹਾਂ।
ਤੇ ਤੂੰ ਵੀ ਤੇ ਤੂੰ ਵੀ ਚੇਤਾ ਰੱਖੀ, ਕਿਉਂਕਿ ਗਲਤ ਪਹਿਲ ਤੂੰ ਕੀਤੀ ਆ।
ਹਾਂ, ਤੂੰ ਥੋੜੀ ਜਿਹੀ ਗੱਲ ਪਿੱਛੇ ਨਾ ਗੱਲ ਵਧਾ ਕੇ ਕਿੱਥੋਂ ਤੱਕ ਗੱਲ ਕਰਨ ਡਈ ਤੂੰ, ਯਾਨੀ ਕਿ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ ਰਿਹਾ ਹੈਗਾ।
ਮੈਂ ਗੱਲ ਵਧਾਈ? ਤੈਨੂੰ ਮੇਰੇ ਤੇ ਭਰੋਸਾ ਨਹੀਂ ਰਿਹਾ?
ਬਸ ਸਿਮਰਨ ਠੀਕ ਹੈ, ਅੱਜ ਤੋਂ ਬਾਅਦ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੀ ਸੀ।
ਮੈਨੂੰ ਕਹਿੰਦੀ ਤੂੰ ਝੂਠ ਬੋਲਦੀ ਪਈ।
ਬਸ ਠੀਕ ਹੈ, ਅੱਜ ਤੋਂ ਬਾਅਦ ਇਸ ਤਰ੍ਹਾਂ ਤੇ ਇਸ ਤਰ੍ਹਾਂ ਹੀ ਸੀ।
ਠੀਕ ਹੈ।
ਆਂਟੀ, ਮੇਰੀ ਗੱਲ ਸੁਣੋ, ਆ ਕੀ ਹੋ ਗਿਆ ਤੁਹਾਨੂੰ ਦੋਵਾਂ ਨੂੰ?
ਹਾਂ, ਦੱਸ ਕਿਰਨ।
ਤੁਹਾਡਾ ਤੇ ਪਿਆਰ ਹੀ ਇੰਨਾ ਸੀਗਾ। ਮੈਂ ਤੇ ਪਹਿਲੀ ਵਾਰ ਤੁਹਾਨੂੰ ਲੜਦਿਆਂ ਵੇਖਿਆ ਵਾ। ਉਹ ਨਾ ਲੜਿਆ ਕਰੋ, ਜਾ ਕੇ ਹੁਣੇ ਹੀ ਸਲਾਹ ਕਰ ਲਓ। ਆ ਛੋਟੀ ਛੋਟੀ ਗੱਲ ਨਾ ਬਾਅਦ ਚ ਬੜੇ ਹੀ ਵੱਡਾ ਰੂਪ ਲੈ ਲੈਂਦੀ ਆ।
ਕਿਰਨ ਪਲੀਜ਼ ਬੇਟਾ, ਗੁੱਸਾ ਨਾ ਮੰਨ ਬੇਟੇ, ਜਾ ਜੇ ਘਰ, ਅਜੇ ਮੇਰਾ ਮੂਡ ਸਹੀ ਨਹੀਂ ਹੋਏਗਾ। ਜਾ, ਮੈਂ ਬਾਅਦ 'ਚ ਤੇਰੇ ਨਾਲ ਗੱਲ ਕਰਾਂਗੀ ਪੁੱਤ, ਜਾ।
ਗੱਲ ਹੋਈ ਕੀ ਸੀ ਵੈਸੇ ਆਂਟੀ?
ਕੁਛ ਨਹੀਂ ਬੇਟੇ, ਬਾਅਦ 'ਚ ਤੈਨੂੰ ਦੱਸਾਂਗੀ ਸਾਰੀ ਗੱਲ, ਅਜੇ ਮੈਨੂੰ ਥੋੜੀ ਦੇਰ ਨਾ ਜਰਾ ਚੁੱਪ ਸ਼ਾਂਤ ਰਹਿਣ ਦੇ।
ਚਲੋ ਠੀਕ ਆ, ਫਿਰ ਵੀ ਮੈਂ ਤੁਹਾਨੂੰ ਕਹਿੰਦੀ ਆ ਕਿ ਜੇ ਹੋ ਸਕਦਾ ਤੇ ਨੰਬਰ ਅਨਬਲੌਕ ਕਰ ਦਿਓ।
ਨਾ ਚੱਲ ਪੁੱਤ। ਠੀਕ ਹੈ, ਹਾਂ ਉਹ ਤੇ ਵੇਖ ਲਾਂਗੇ।
ਚਲੋ ਠੀਕ ਆ ਫਿਰ।
ਪਤਾ ਨਹੀਂ ਮੈਨੂੰ ਇੱਕਦਮ ਇੰਨਾ ਗੁੱਸਾ ਆ ਗਿਆ ਨਾ, ਪਤਾ ਨਹੀਂ ਕੀ ਕੁਛ ਮੈਂ ਵੀ ਉਹਦੇ ਨਾਲ ਬੋਲ ਗਈ ਆ। ਹੋ ਸਕਦਾ ਹੈ ਕਿ ਉਹਨੇ ਪਾਟਿਆ ਹੋਇਆ ਨੋਟ ਸੱਚੀ ਮੁੱਚੀ ਉਹਨੂੰ ਹੀ ਨਾ ਪਤਾ ਲੱਗਾ ਹੋਵੇ, ਉਹਨੇ ਵੇਖਿਆ ਨਾ ਹੋਵੇ ਤੇ ਮੇਰੀ ਨਜ਼ਰ ਪੈ ਗਈ। ਮੇਰੀ ਨਜ਼ਰ 'ਚ ਉਹ ਚੋਰ ਤੇ ਉਹਦੀ ਨਜ਼ਰ 'ਚ ਮੈਂ ਚੋਰ। ਮੈਂ ਵੀ ਗਲਤੀ ਕੀਤੀ, ਮੈਨੂੰ ਏਦਾਂ ਨਹੀਂ ਸੀ ਉਹਨੂੰ ਕਹਿਣਾ ਚਾਹੀਦਾ। ਮੈਂ ਨਾ ਉਹਦਾ ਨੰਬਰ ਹੁਣੇ ਬਲੌਕ ਤੋਂ ਕੱਢਾਂ, ਪਰ ਮੈਂ ਤਾਂ ਬਲੌਕ 'ਚ ਪਾਇਆ ਹੀ ਨਹੀਂ, ਮੈਂ ਤਾਂ ਉਹਦੇ ਸਾਹਮਣੇ ਜਾਣ ਕੇ ਪਾਇਆ ਸੀ। ਆਪੇ ਫੋਨ ਕਰੂਗੀ।
ਇਹ ਕਿਤੇ ਨਹੀਂ। ਓ ਮੰਮੀ, ਓ ਮੰਮੀ, ਮੇਰੀ ਗੱਲ ਸੁਣੋ, ਮੈਂ ਨਾ ਇੱਕ ਬੜੀ ਵੱਡੀ ਖਬਰ ਲੈ ਕੇ ਆਈ ਆ ਤੁਹਾਡੇ ਵਾਸਤੇ।
ਕੀ ਹੋਇਆ, ਕੀ ਹੋਇਆ? ਕੀ? ਕੀ?
ਉਹ ਯਾਰ, ਉਹ ਜਸਬੀਰ ਆਂਟੀ ਤੇ ਸਿਮਰਨ ਆਂਟੀ ਨਹੀਂ ਹੈਗੇ, ਉਹ ਜਿਨ੍ਹਾਂ ਦਾ ਪਿਆਰ ਬੜਾ ਵਾ, ਸਾਰੀ ਕਲੋਨੀ ਉਹਨਾਂ ਦੇ ਪਿਆਰ ਦੀ ਵਾਹ ਵਾਹ ਹੀ ਕਰਦੀ ਆ ਕਿ ਸਹੇਲੀਆਂ ਵਾ ਤੇ ਇਹਨਾਂ ਵਰਗੀਆਂ ਹੋਣ, ਹੋਰ ਤੇ ਕੋਈ ਇੱਥੇ ਹੈ ਹੀ ਨਹੀਂ।
ਆਹੋ। ਆਹੋ, ਵਾਕਈ ਬੜਵੀ ਬਾਈ ਸਾਲ ਦਾ ਪਿਆਰ
ਉਹ ਅੱਜ ਲੜ ਪਈਆਂ ਜੇ।
ਹੈਂ, ਲੜ ਪਈ ਐ?
ਆਹੋ ਮੰਮੀ, ਮੈਂ ਤੇ ਵੈਸੇ ਹੀ ਗਈ ਸੀਗੀ ਉੱਥੇ ਜਸਬੀਰ ਆਂਟੀ ਨੂੰ ਵੇਖਣ ਵਾਸਤੇ। ਹਾਏ ਮੈਂ ਮਰ ਜਾਂ, ਇੰਨਾ ਲੜਨ ਦੀਆਂ ਹੈਗੀਆਂ, ਇੰਨਾ ਲੜਨ ਦੀਆਂ ਹੈਗੀਆਂ, ਨੰਬਰ ਬਲੌਕ 'ਚ ਕਰਤੇ ਤੇ ਸਿਮਰਨ ਆਂਟੀ ਨੇ ਤੇ ਕਹਿ ਦਿੱਤਾ ਕਿ ਮੇਰਾ ਗੇਟ ਨਾ ਟੱਪੀ ਤੂੰ।
ਓਹੋ, ਇੱਥੋਂ ਤੱਕ ਗੱਲ ਪਹੁੰਚ ਗਈ ਹੈ।
ਆਹੋ ਮੰਮੀ, ਗੱਲ ਹੀ ਪਤਾ ਨਹੀਂ ਕੀ ਆ, ਮੈਨੂੰ ਨਾ ਇੰਜ ਲੱਗਦਾ ਵਾ ਉਹ ਪੈਸਿਆਂ ਦੀ ਗੱਲ ਕਰਨ ਦੀਆਂ ਹੈਗੀਆਂ। ਮੈਨੂੰ ਲੱਗਦਾ ਵਾ ਕਿ ਪੈਸੇ ਪੂਸੇ ਕਿਸੇ ਨੇ ਮਾਰ ਲਏ ਇੱਕ ਦੂਜੇ ਦੇ। ਇੰਨਾ ਲੜੀਆਂ, ਇੰਨਾ ਲੜੀਆਂ, ਮੈਂ ਤੁਹਾਨੂੰ ਦੱਸਾਂ ਕੀ, ਮੈਂ ਤੇ ਉੱਥੇ ਖੜੀ ਕਦੀ ਅਹ, ਜਸਬੀਰ ਆਂਟੀ ਦਾ ਮੂੰਹ ਵੇਖਾਂ ਤੇ ਕਦੀ ਸਿਮਰਨ ਆਂਟੀ ਦਾ ਵੇਖਾਂ, ਮੈਨੂੰ ਸਮਝ ਨਾ ਆਵੇ ਇਹਨਾਂ ਨੂੰ ਮੈਂ ਸ਼ਾਂਤ ਕਿਵੇਂ ਕਰਾਂ।
ਹੱਥੋਂ ਪਾਈ ਵੀ ਹੋਈ ਹੈ?
ਨਹੀਂ ਨਹੀਂ, ਹੱਥੋਂ ਪਾਈ ਨਹੀਂ ਹੋਈਆਂ, ਬਸ ਮੂੰਹ ਨਾਲ ਹੀ ਲੜਾਈ ਕਰਨ ਦੀ ਸੀ, ਪਰ ਲੜਾਈ ਇੰਨੀ ਜ਼ਬਰਦਸਤ, ਹਾਏ ਰੱਬਾ, ਇੰਨਾ ਜ਼ਿਆਦਾ ਮੈਂ ਤੇ ਕਦੀ ਉਹਨਾਂ ਨੂੰ ਲੜਦੇ ਨਹੀਂ ਵੇਖਿਆ। ਤੁਸੀਂ ਤੇ ਮੈਨੂੰ ਆਪ ਦੱਸਦੇ ਜੇ, ਇਹ ਤੇ ਸਵੇਰ ਤੋਂ ਬਹਿ ਜਾਂਦੀਆਂ ਇਕੱਠੀਆਂ, ਸਾਰੀ ਗੱਲ ਇਹਨਾਂ ਦੀ ਸਾਂਝੀ ਆ, ਇੱਕ ਹੀ ਗੱਲ ਆ ਇਹ ਤੇ ਇਹ ਕੀ ਕਹਿੰਦੇ, ਇਹ ਇਹਦੀ ਗੱਲ ਕਿਸੇ ਹੋਰ ਨੂੰ ਨਹੀਂ ਪਤਾ ਲੱਗਦੀ ਤੇ ਉਹਦੀ ਗੱਲ ਇਹ- ਕਿਸੇ ਹੋਰ ਨੂੰ ਨਹੀਂ ਪਤਾ ਲੱਗਦੀ।
ਉਹ
ਪਰ ਮੰਮੀ ਅੱਜ ਤੇ
ਪੱਕੀ ਗੱਲ ਈ। ਇਸ ਤਰ੍ਹਾਂ ਹੀ ਹੁੰਦਾ ਈ। ਮੈਂ ਕਹਿੰਦੀ ਕਿਸੇ ਨੂੰ ਨਹੀਂ ਦੱਸਦੀਆਂ ਗੱਲ, ਪਤਾ ਹੀ ਨਹੀਂ ਲੱਗਦਾ, ਸਾਰੇ ਹੈਰਾਨ ਹੁੰਦੇ ਆ ਇਹਨਾਂ ਦੇ ਪਿਆਰ। ਵੀਹ ਬਾਈ ਸਾਲ ਦਾ ਪ੍ਰਾ- ਪਿਆਰ ਹੈ ਇਹਨਾਂ ਦਾ, ਇੰਨਾ ਪੁਰਾਣਾ ਪਿਆਰ ਹੈ।
ਪਰ ਅੱਜ ਟੁੱਟ ਗਿਆ ਜੇ ਮੰਮੀ।
ਹਾਂ,
ਇਹਨਾਂ ਨੇ ਤੇ ਮੈਨੂੰ ਲੱਗਦਾ ਹੁਣ ਇੱਕ ਦੂਜੇ ਦੀ ਸ਼ਕਲ ਨਹੀਂ ਵੇਖਣੀ ਜੇ ਇਸ ਹਿਸਾਬ ਨਾਲ ਇਹ ਲੜੀਆਂ ਵਾ। ਮੈਂ ਤੇ ਹੈਰਾਨ ਹੋ ਗਈ ਤੇ ਮੈਂ ਤੇ ਸਿਮਰਨ ਆਂਟੀ ਨੂੰ ਪੁੱਛਿਆ ਕਿ ਆਂਟੀ ਗੱਲ ਕੀ ਆ? ਆਂਟੀ ਆਂਦੇ ਨਹੀਂ ਨਹੀਂ, ਮੇਰਾ ਮੂਡ ਨਹੀਂ ਠੀਕ ਹੈਗਾ ਪੁੱਤ, ਤੂੰ ਜਾ। ਜਸਬੀਰ ਆਂਟੀ ਤੇ ਇੰਨਾ ਬੋਲੇ ਸਿਮਰਨ ਆਂਟੀ ਨੂੰ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਪਤਾ ਹੀ ਨਹੀਂ ਕੀ ਕੀ ਬੋਲੀ ਜਾਣ ਉਹ ਵਿਚਾਰੇ। ਮੈਂ ਤੇ ਸਮਝ ਨਹੀਂ ਆਈ ਮੈਂ ਕਰਾਂ ਕੀ ਕਰਾਂ ਕੀ। ਪਰ ਮੰਮੀ ਮੇਰੀ ਗੱਲ ਸੁਣੋ, ਇਹ ਗੱਲਾਂ ਨਾ ਸਾਡੇ ਦੋਵਾਂ ਵਿੱਚ ਹੈਗੀਆਂ ਵਾ। ਮੈਂ ਤੇ ਚਲੋ ਉੱਥੋਂ ਸੁਣ ਕੇ ਆ ਗਈ ਆ ਤੇ ਮੈਂ ਤੁਹਾਨੂੰ ਦੱਸਤਾ, ਕਿਉਂਕਿ ਤੁਸੀਂ ਮੇਰੀ ਸੱਸ ਜੇ, ਜੇ ਮੈਂ ਤੁਹਾਨੂੰ ਨਹੀਂ ਦੱਸਦੀ ਫਿਰ ਚੰਗਾ ਨਹੀਂ ਲੱਗਦਾ। ਜੇ ਤੁਹਾਨੂੰ ਬਾਹਰੋਂ ਕਿਤੇ ਪਤਾ ਲੱਗਦਾ ਫਿਰ ਤੁਸੀਂ ਕਹਿਣਾ ਸੀਗਾ ਕਿ ਮੈਂ ਤੈਨੂੰ ਭੇਜਿਆ ਸੀਗਾ ਸਿਮਰਨ ਦੇ ਘਰੇ ਜਸਵੀਰ ਨੂੰ ਬੁਲਾਉਣ ਵਾਸਤੇ ਤੇ ਤੂੰ ਉੱਥੇ ਇੰਨੀ ਗੱਲ ਹੋਈ ਤੇ ਮੈਨੂੰ ਦੱਸਿਆ ਨਹੀਂ। ਤੇ ਮੈਂ ਤੁਹਾਨੂੰ ਇਹੋ ਹੀ ਕਹਿਣਾ ਵਾ ਕਿ ਇਹ ਗੱਲ ਸਾਡੇ ਦੋਵਾਂ ਚੋਂ ਕਿਸੇ ਤੀਸਰੇ ਨੂੰ ਨਹੀਂ ਪਤਾ ਲੱਗਣੀ ਚਾਹੀਦੀ। ਇਸ ਕਰਕੇ ਇਹ ਗੱਲ ਆਪਣੇ ਇੰਨੇ ਕੁ ਦਾਇਰੇ 'ਚ ਰੱਖਿਓ, ਬਾਹਰ ਜਾ ਜਾ ਕੇ ਹੋਰ ਕਿਸੇ ਨੂੰ ਨਾ ਦੱਸ ਦਿਓ।
ਪਰ ਮੈਂ ਨਾ ਕਿਸੇ ਨੂੰ ਦੱਸਾਂ, ਮੇਰੇ ਤਾਂ ਢਿੱਡ 'ਚ ਵੱਟ ਪੈਣੇ ਸ਼ੁਰੂ ਹੋ ਜਾਣੀ, ਮੇਰੇ ਕੋਲ ਤੇ ਸਹੀ ਨਹੀਂ ਜਾਣੀ ਇਹ ਗੱਲ। ਮੈਂ ਕਿਸ ਤਰ੍ਹਾਂ ਨਾ ਕਿਸੇ ਨੂੰ ਦੱਸਾਂ?
ਹਾਏ
ਕਮ ਸੇ ਕਮ ਰਾਜ ਨਾਲ ਮੇਰਾ ਪਿਆਰ ਹੈ, ਰਾਜ ਨੂੰ ਤੇ ਦੱਸਾਂ ਨਾ ਵੀ ਇਹ ਕੁਛ ਹੋਇਆ ਹੀ, ਐਵੇਂ ਮਜ਼ਾ ਹੀ ਨਹੀਂ ਆਣਾ ਗੱਲ ਦਾ।
ਹਾਏ ਰੱਬਾ, ਉਹ ਤੁਹਾਨੂੰ ਹਜੇ ਵੀ ਇਹ ਪਈ ਆ ਕਿ ਮਜ਼ਾ ਨਹੀਂ ਆਣਾ। ਉਹਨਾਂ ਦੀ ਲੜਾਈ ਹੋ ਗਈ ਆ ਤੇ ਤੁਸੀਂ ਇੱਥੇ ਸਵਾਦ ਲੈਣ ਦੀਆਂ ਜੇ। ਉਹ ਨਾ ਦੱਸਿਓ ਮੰਮੀ, ਚੰਗਾ ਨਹੀਂ ਲੱਗਦਾ, ਕਿਸੇ ਨੂੰ ਨਾ ਦੱਸਿਓ। ਮੈਂ ਚੱਲੀ ਜੇ, ਮੈਂ ਤੁਹਾਨੂੰ ਕਹਿ ਦਿੱਤਾ ਕਿਸੇ ਨੂੰ ਤਾਂ ਗੱਲ ਨਹੀਂ ਪਹੁੰਚਣੀ ਚਾਹੀਦੀ।
ਤੂੰ ਤੇ ਕਹਿ ਗਈ ਆ ਧੀਏ ਗੱਲ ਨਾ ਕਰੀ ਕਿਸੇ ਨਾਲ, ਇਹ ਜਿਹੜੀ ਇਹ ਸੜ ਜਾਣੀ ਜ਼ਬਾਨ ਹੈ ਨਾ, ਇਹ ਨਹੀਂ ਰਹਿੰਦੀ, ਇਹ ਪੈਰ ਸੜ ਜਾਣੇ ਨਹੀਂ ਰਹਿੰਦੇ, ਇਹ ਦੌੜੀ ਜਾਂਦੇ ਰਾਜ ਵੱਲ। ਮੈਂ ਦੱਸਾਂ ਜਾ, ਮੇਰੇ ਢਿੱਡ 'ਚ ਵੱਖੀਆਂ 'ਚ ਪੀੜ ਹੋਣੀ ਹੂੰ ਕਿ ਮੈਂ ਜਾਵਾਂ ਮੈਂ ਦੱਸਾਂ, ਮਜ਼ਾ ਹੀ ਨਹੀਂ ਆਣਾ ਗੱਲ ਦਾ। ਜਿਹਨੇ ਗੱਲ ਤਾਂ ਦੱਸਣੀ ਚਾਹੀਦੀ ਹੈ ਨਾ, ਕਮ ਸੇ ਕਮ ਖਲੇਰਾ ਥੋੜਾ ਜਿਹਾ ਪਵੇ ਨਾ। ਮੈਂ ਤਾਂ ਦੱਸਣਾ ਹੀ ਦੱਸਣਾ ਵਾ, ਤੇਰੀ ਕਿਹੜੀ ਗੱਲ ਹੈ। ਰਾਜ ਨੇ ਨਵੀਂ ਖਬਰ ਸੁਣੀ ਹੂੰ?
ਖਬਰਾਂ ਤੇ ਇੱਥੇ ਵਾਧੂ ਆਉਣ ਡਈਆਂ।
ਉਹ ਅੱਗ ਲਾ ਇਹਨਾਂ ਖਬਰਾਂ ਨੂੰ, ਲਾਈਵ ਖਬਰ ਸੁਣ, ਲਾਈਵ।
ਲਾਈਵ ਕਿੱਥੇ ਆਉਣ ਡਿਆ ਵਾ?
ਉੱਥੇ ਨਹੀਂ ਆਣ ਡਿਆ, ਮੇਰੇ ਸਟੇਸ਼ਨ ਤੋਂ ਆਣ ਡਈ ਓ।
ਤੇਰੇ ਸਟੇਸ਼ਨ ਚੋਂ?
ਹਾਂ।
ਤੇਰਾ ਵੀ ਸਟੇਸ਼ਨ ਹੈਗਾ ਵਾ?
ਆਹੋ, ਤੂੰ ਸੁਣ ਮੇਰੀ ਗੱਲ।
ਸੁਣਾ ਫਿਰ।
ਉਹ ਜਸਵੀਰ ਤੇ ਉਹ ਸਿਮਰਨ ਲੜ ਪਈ।
ਨੀ ਉਹ ਜਿਹੜੇ ਦੋਵੇਂ ਘੁੱਗੀਆਂ ਦਾ ਜੋੜਾ, ਉਹ ਲੜ ਪਈਆਂ ਵਾ?
ਆਹੋ, ਜਿਹੜੀ ਸਵੇਰੇ ਸਵੇਰੇ ਗਲੀ ਬਹਿ ਜਾਂਦੇ ਸੀ, ਗੁੱਡਰ ਗੂੰ ਗੁੱਡਰ ਗੂੰ ਕਰਦੀਆਂ ਰਹਿੰਦੀਆਂ ਸੀ। ਸੱਤੀ ਸਵੇਰੇ ਆਦਮੀਆਂ ਨੂੰ ਭੇਜਦੇ ਨਾ ਤੇ ਬਸ ਸਾਰੇ ਮਹੱਲੇ ਦੀ ਖਬਰ ਇੱਕ ਦੂਜੇ ਨੂੰ ਦਿੰਦੀਆਂ ਰਹਿਣਾ, ਦਿੰਦੀਆਂ ਰਹਿਣਾ, ਇਹੀ ਕੁਝ ਕਰਦੀਆਂ ਸੀ।
ਨਾ ਹੋਇਆ ਕੀ?
ਕੁਰਸੀ ਨਹੀਂ, ਮੈਂ ਤੇ ਇਹੀ ਸੁਣਨ ਚ ਆਇਆ ਈ, ਪਤਾ ਨਹੀਂ ਉਹਨੇ ਸ- ਜਸਬੀਰ ਨੇ ਸਿਮਰਨ ਦਾ ਲੱਖ ਡੇਢ ਲੱਖ ਰੁਪਇਆ ਮਾਰ ਲਿਆ। ਹਾਂ, ਤੇ ਉਹ ਮੰਗਦੀ ਹੈ ਤਾਂ ਕਹਿੰਦੀ ਮੈਂ ਦੇਣੇ ਨਹੀਂ, ਉਹ ਕਹਿੰਦੀ ਮੈਂ ਲੈ ਕੇ ਦਿਖਾਵਾਂਗੀ।
ਹਾਂ, ਨੀ ਮਰ ਜਾ। ਤਾਂਹੀਓ ਹੀ ਲੜਾਈ ਹੋਈ ਫਿਰ।
ਹਾਂ, ਬੜੀ ਲੜਾਈ ਮੈਂ ਕਹਿੰਦੀ ਇੰਨੀ ਹੋਈ, ਕਿਰਨ ਆਪਣੀ ਅੱਖਾਂ ਨਾਲ ਵੇਖ ਕੇ ਆਈ ਉਹ।
ਤੁਹਾਨੂੰ ਕਿਹਨੇ ਦੱਸਿਆ?
ਉਹ ਕਿਰਨ ਵੇਖ ਕੇ ਆਈ, ਕਹਿੰਦੀ ਵੀ ਆ ਕਿਰਨ ਵੇਖ ਕੇ ਆਈ ਹੈ। ਮੈਂ ਨਾ ਕਿਰਨ ਨੂੰ ਸਿਮਰਨ ਦੇ ਘਰ ਭੇਜਿਆ ਸੀ ਕਮੇਟੀਆਂ ਦਾ ਹਿਸਾਬ ਕਿਤਾਬ ਕਰਨ ਲਈ, ਤੇ ਇਹ ਉੱਥੇ ਸਾਰਾ ਕੁਝ ਨਜ਼ਾਰਾ ਆਪਣੀਆਂ ਅੱਖਾਂ ਵੇਖ, ਕਹਿੰਦੇ ਹੱਥੋਂ ਪਾਈ ਤੱਕ ਲੜਾਈ ਹੋਈ ਓ। ਐਡਾ ਗੁੱਛਾ ਉਹਦੇ ਹੱਥ ਤੇ ਐਡਾ ਗੁੱਛਾ ਉਹਦੇ ਹੱਥ ਵਾਲਾਂ ਦਾ ਆਇਆ ਈ।
ਵਾਲਾਂ ਦਾ?
ਹਾਂ।
ਭਾਈ ਮੈਂ ਮਰ ਜਾਵਾਂ, ਵਾਧੂ ਲੜਾਈ ਹੋਈ ਫਿਰ।
ਹਾਂ, ਵਾਧੂ ਹੀ ਲੜਾਈ। ਮੈਂ ਕਹਿੰਦੀ ਆ ਬਹਿ ਜਾਂਦੀਆਂ ਸੀ ਮਹੱਲੇ 'ਚ, ਮੇਥੀਆਂ ਲੈ, ਸਾਗ ਲੈ, ਅੱਜ ਤੂੰ ਲੈ, ਮੈਂ ਘਟਾਨੀ ਆ ਨਾਲ, ਅੱਜ ਇੰਜ ਕਰਨੇ ਆ, ਅੱਜ ਉਂਝ ਕਰਨੇ ਆ, ਇੱਕ ਚੀਜ਼ ਤੂੰ ਬਣਾ ਲੈ, ਇੱਕ ਮੈਂ ਬਣਾ ਲੈਣੀ ਆ। ਕੌਲੀਆਂ, ਭਾਂਡੇ, ਗਲਾਸ ਵਟਿੰਦੇ ਰਹਿੰਦੇ ਸੀ ਸਾਰਾ ਦਿਨ। ਸਾਰਾ ਮਹੱਲਾ ਤੱਕਦਾ ਸੀ ਕਰਦੀਆਂ ਕੀ ਸਾਰਾ ਦਿਨ ਵੀ।
ਇਹ ਸਾਰਾ ਦਿਨ ਹੀ ਉੱਥੇ ਬੈਠੀਆਂ ਰਹਿੰਦੀਆਂ ਸੀ।
ਗਲੀ ਗਲੀ 'ਚ ਇਹਨਾਂ ਦੇ ਗਲੀ 'ਚ ਬਣਾਇਆ ਸੀ।
ਆ ਆਇਆਂ ਗਿਆਂ ਨੂੰ ਵੇਂਦੀਆਂ ਸੀ ਤੇ ਹੱਸ ਲੈਂਦੀਆਂ ਸੀ ਤੇ ਕੰਮ ਕਰ ਲੈਂਦੀਆਂ ਸੀ।
ਹਾਂ, ਹਰ ਘਰ ਦੀ ਖਬਰ ਇਹਨਾਂ ਨੂੰ, ਕੌਣ ਆਇਆ ਕੌਣ ਗਿਆ ਵਾ।
ਮੈਨੂੰ ਵੀ ਨਾ ਥੋੜਾ ਥੋੜਾ ਉੱਡਦਾ ਉੱਡਦਾ ਪਤਾ ਲੱਗਣ ਡਿਆ ਸੀ ਵੀ ਇਹਨਾਂ ਦੀ ਲੜਾਈ ਧੁਖਣ ਡਈ ਆ, ਵੀ ਇਹਨਾਂ ਦੀ ਏਦਾਂ ਹੀ ਉੱਡਦਾ ਉੱਡਦਾ ਪਤਾ ਲੱਗਣ ਡਿਆ ਸੀ ਮਾੜਾ ਮਾੜਾ, ਪੱਕਾ ਨਹੀਂ ਨਾ ਪਤਾ ਲੱਗਾ।
ਤੈਨੂੰ ਕਿਸ ਕੋ ਪਤਾ ਲੱਗਾ? ਹਾਂ,
ਪੱਕਾ ਤਾਂ ਹੁਣ ਤੇਰੇ ਕੋਲ ਪਤਾ ਲੱਗਾ, ਤੇ ਤੈਨੂੰ ਕਿੰਨੇ ਦੱਸਿਆ?
ਇਹ ਨਹੀਂ ਮੈਂ ਕਿਸੇ ਨਾਂ ਲੈਣਾ, ਤੂੰ ਛੱਡ। ਲੜਾਈ ਬਹੁਤ ਹੋਈ ਓ।
ਉਹ ਤਾਂ ਮੈਨੂੰ ਪਤਾ ਲੱਗ ਗਿਆ ਤੇਰੇ ਕਹਿਣ ਤੋਂ ਹੀ ਵੀ ਲੜਾਈ ਬਹੁਤ ਹੋਈ ਆ।
ਹਾਂ ਹਾਂ, ਬਹੁਤ ਲੜਾਈ ਹੋਈ ਹੈ, ਇੱਥੋਂ ਤੱਕ ਨੰਬਰ ਬਲੌਕ ਲਾਤੇ ਇਹਨਾਂ ਨੇ। ਉਹਨੇ ਕਹਿਤਾ ਮੇਰੇ ਘਰ ਮੇਰਾ ਗੇਟ ਨਾ ਟੱਪੀ, ਉਹਨੇ ਕਹਿਤਾ ਮੇਰੀ ਦਰਵਾਜ਼ਾ ਨਾ ਟੱਪੀ, ਸਾਡਾ ਜਨਮ ਮਰਨ ਖਤਮ, ਇੱਥੋਂ ਤੱਕ ਹੋਇਆ ਹੀ। ਹਾਂ ਹਾਂ, ਐਨੇ ਸਾਲ ਬੜਾ ਮਾਣ ਕਰਦੀਆਂ ਸੀ, ਸਾਡਾ ਪਿਆਰ ਬੜਾ, ਕੋਈ ਕਰਕੇ ਦਿਖਾਵੇ ਇਹੋ ਜਿਹਾ ਪਿਆਰ।
ਐ ਹੀ ਇਕੱਠਿਆਂ ਬਹਿਣ ਦਾ ਮਜ਼ਾ ਹੈ। ਨਹੀਂ, ਸਾਡੇ ਵੱਲ ਵੇਖ ਕੇ ਇੰਜ ਇੰਜ ਕਰਦੀਆਂ ਹੁੰਦੀਆਂ ਸੀ, ਹੈਂ, ਜਾਂਦੀਆਂ ਹੈਂ।
ਆ ਤੇ ਹੋਰ ਇਸ ਤਰ੍ਹਾਂ ਹੀ, ਆ ਇਹ ਕਹਿੰਦੀ ਅਸੀਂ ਉਹ ਹੈਗੇ ਆ, ਜਿੱਥੇ ਜਾਣਾ ਬਾਜ਼ਾਰ ਉੱਥੇ ਇਕੱਠੀਆਂ ਜਾਣਾ, ਇਕੱਠੀਆਂ ਸ਼ਾਪਿੰਗ ਕਰਨੀਆਂ।
ਹੁਣ ਦੱਸ
ਸਾਡੇ ਲੋਕਾਂ ਦੇ ਸਮਝਦੀਆਂ ਕੀ ਸੀ, ਕੁਝ ਵੀ ਨਹੀਂ।
ਨਾ ਤਾਂ ਹੁਣ ਦੱਸ ਫਿਰ।
ਹਾਂ
ਆ ਗਿਆ ਨਾ ਹੱਥ ਗੁੱਛਾ ਉਹਦੇ ਵਿੱਚ ਵਾਲਾਂ ਦਾ ਤੇ ਉਹਦੇ ਘਰੀ ਵਾਲਾਂ ਦਾ।
ਆ ਉਹਦੇ ਹੋਰ ਕੀ, ਇਹੀ ਕੁਝ।
ਹੁਣ ਨਾਲੇ ਟਾਉਣਗੀਆਂ ਤੇ ਨਾਲੇ ਵੇਖਣਗੀਆਂ।
ਹਾਂ, ਤੇ ਹੋਰ ਕੀ, ਕਹਿੰਦੀ ਜਨਮ ਮਰਨ ਮੁੱਕ ਗਿਆ ਸਾਡਾ ਤਾਂ, ਅਸੀਂ ਤਾਂ ਬੁਲਾਣਾ ਨਹੀਂ।
ਆ
ਚੱਲ ਚੰਗਾ ਫੇਰ, ਮੈਂ ਚਲਦੀ ਆ ਹੁਣ। ਕੋਈ ਹੋਰ ਖਬਰ ਹੋਏਗੀ ਮੈਂ ਤਾਂ ਦੱਸ ਦਿਆਂਗੀ ਤੈਨੂੰ, ਪਰ ਇਹ ਗੱਲ ਕਿਸੇ ਨਾਲ ਨਾ ਕਰੀ, ਆਪਣੇ ਤੱਕ ਹੀ ਰੱਖੀ।
ਨਹੀਂ ਨਹੀਂ, ਮੈਂ ਕਿਸੇ ਨਾਲ ਕਿਉਂ ਕਰਨੀ ਆ?
ਹਾਂ, ਆਪਣੇ ਤੱਕ ਹੀ ਰੱਖੀ, ਆਪ ਹੀ ਮਜ਼ਾ ਲੈ ਤੂੰ।
ਆ ਹੋਰ ਕੀ, ਚੰਗਾ ਹੋਇਆ ਲੜ ਪਈਆਂ।
ਹਾਂ, ਠੀਕ ਹਾਂ।
ਇਹ ਜਿੰਨਾ ਢੁੱਕ ਢੁੱਕ ਕੇ ਬਹਿੰਦੀਆਂ ਸੀ ਨਾ, ਇਹਨਾਂ ਨੇ ਇੱਕ ਦਿਨ ਲੜਨਾ ਹੀ ਸੀ, ਲੜ ਪਈਆਂ। ਮੈਂ ਨਾ ਸੁਰਜੀਤ ਕੌਰ ਨੂੰ ਫੋਨ ਕਰਕੇ ਦੱਸਾਂ।
ਹੈਲੋ, ਹਾਂ ਸੁਰਜੀਤ ਭੈਣ ਜੀ, ਕੀ ਕਰਦੇ ਬੈਠੇ ਹੋ? ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਆ, ਜਰਾ ਧਿਆਨ ਨਾਲ ਸੁਣਿਓ ਜੇ, ਮਗਰ ਕਿਸੇ ਨਾਲ ਕਰਨੀ ਨਹੀਂ ਜੇ, ਆਪਣੇ ਤੱਕ ਹੀ ਰੱਖਿਓ। ਆਹੋ ਆਹੋ, ਮੈਂ ਦੱਸਦੀ ਆ, ਇੰਨੀ ਕਾਹਲੀ ਨਾ ਪਾਓ। ਉਹ ਸਿਮਰਨ ਨਹੀਂ ਹੈਗੀ ਸਿਮਰਨ, ਤੇ ਨਾਲੇ ਜਸਬੀਰ, ਇਹ ਦੋਵੇਂ ਲੜ ਪਈਆਂ ਈ ਓ, ਵਾਹਵਾ ਹੀ ਲੜੀਆਂ ਈ, ਜੁੰਡੋ ਜੁੰਡੀ ਹੋਈਆਂ ਈ। ਆਹੋ, ਕਿਸੇ ਨੂੰ ਨਾ ਦੱਸੀ, ਮੈਂ ਤੈਨੂੰ ਕਹਿ ਤਾ ਈ। ਹਾਂ ਹਾਂ।
ਲੈ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ ਰਿੰਪੀ, ਆ ਜਾ ਚੇਅਰ ਕਰ ਲਾ।
ਹੋਰ ਕੀ ਹਾਲ ਜੇ?
ਮੈਂ ਠੀਕ ਠਾਕ, ਵੇਲਾ ਬੈਠੀ ਹੂੰ, ਤੂੰ ਸੁਣਾ ਠੀਕ ਹੈ?
ਬਸ ਵਧੀਆ ਵਧੀਆ। ਗੇਟ ਤੁਹਾਡਾ ਖੁੱਲਾ ਪਿਆ ਬਾਹਰ ਦਾ।
ਘਰ ਕਰ ਲੈਣੀ ਆ ਬੰਦ, ਖੁੱਲਾ ਰਵੇ ਖੁੱਲਾ ਤੇ।
ਤੇ ਤੁਹਾਨੂੰ ਕੀ ਆ, ਬੜੇ ਉਦਾਸ ਬੈਠੇ ਜੇ?
ਕੁਛ ਨਹੀਂ ਰਿੰਪੀ, ਰਿੰਪੀ, ਅੱਜ ਨਾ ਜਸਬੀਰ ਤੇ ਮੇਰੀ ਲੜਾਈ ਹੋ ਗਈ।
ਆਂਟੀ ਜੀ, ਮੈਨੂੰ ਸਾਰੀ ਗੱਲ ਪਤਾ ਲੱਗ ਗਈ ਆ।
ਤੈਨੂੰ ਕਿਹਨੇ ਦੱਸਿਆ ਰਿੰਪੀ?
ਮੈਨੂੰ ਮੈਨੂੰ ਕੀ, ਸਾਰੇ ਮਹੱਲੇ ਨੂੰ ਪਤਾ ਲੱਗ ਗਈ ਸਾਰੀ ਗੱਲ।
ਮਹੱਲੇ ਨੂੰ ਕਿਵੇਂ ਪਤਾ ਲੱਗ ਗਿਆ?
ਲੈ, ਉਹ ਤੁਹਾਨੂੰ ਪਤਾ ਹੋਵੇ ਤੁਸੀਂ ਕਿਹਦੇ ਨਾਲ ਗੱਲ ਕੀਤੀ ਤੇ ਕਿਹਦੇ ਸਾਹਮਣੇ ਗੱਲ ਕੀਤੀ ਸੀ।
ਮੈਂ ਤੇ ਅਜੇ ਤੱਕ ਬਾਹਰ ਵੀ ਨਹੀਂ ਨਿਕਲੀ, ਮੈਂ ਤੇ ਉਦੋਂ ਦੀ ਇੱਥੇ ਹੀ ਬੈਠੀ ਆ ਸੋਚਦੀ।
ਨਾਲੇ ਮੇਰੀ ਗੱਲ ਸੁਣੋ, ਜਸਬੀਰ ਆਂਟੀ ਨੇ ਤੁਹਾਡੇ ਡੇਢ ਲੱਖ ਰੁਪਏ ਮਾਰ ਲਿਆ?
ਹਾਏ ਮੈਂ ਮਰ ਜਾ, ਕਿਹੜਾ ਡੇਢ ਲੱਖ ਰੁਪਈਆ?
ਤੁਸੀਂ ਗੁੱਤਮ ਗੁੱਤੀ ਹੋਏ ਸੀ? ਤੁਸੀਂ ਲੜੀਆਂ ਜੇ?
ਨਹੀਂ, ਅਸੀਂ ਇੱਥੇ ਖਲੋ ਕੇ ਗੱਲ ਕੀਤੀ। ਓਏ ਹੋਏ ਨੀ ਰਿੰਪੀ, ਉਹ ਤੇ ਇੱਕ ਪੰਜ ਸੌ ਰੁਪਈਆ ਕਮੇਟੀ ਦੇ ਪੈਸੇ ਜਸਬੀਰ ਦੇ ਕੇ ਗਈ ਹੈ, ਵਿੱਚੋਂ ਨੋਟ ਪਾਟਿਆ ਹੋਇਆ ਸੀ। ਮੈਂ ਜਸਬੀਰ ਨੂੰ ਬੁਲਾਇਆ, ਮੈਂ ਕਿਹਾ ਪੰਜ ਸੌ ਨੋਟ ਪਾਟਿਆ ਹੋਇਆ ਆ ਗਿਆ ਤੇ ਬਦਲਦੀ, ਮੈਂ ਚਲਾ ਦਿੱਤਾ ਹੈ। ਉਹ ਭਾਈ ਕਹਿੰਦਾ ਸੀ ਜੇ ਵਾਪਸ ਆ ਗਿਆ ਤੇ ਮੈਂ ਤੁਹਾਨੂੰ ਦੇ ਦਾਂਗਾ। ਮੈਂ ਕਿਹਾ ਜੇ ਵਾਪਸ ਆ ਗਿਆ ਤੇ ਪੰਜ ਸੌ ਰੁਪਏ ਤੈਨੂੰ ਮੈਂ ਫੜਾ ਦਿਆਂਗੀ। ਆ ਆਹ ਗੱਲ ਹੀ ਰਿੰਪੀ, ਬਸ ਮੈਨੂੰ ਨਹੀਂ ਉਹ ਪਤਾ ਲੱਗਾ, ਇੰਨਾ ਮੈਂ ਔਖਾ ਬੋਲ ਗਈ ਆ ਤੇ ਇੰਨੀ ਔਖੀ ਉਹ ਬੋਲ ਗਈ ਆ। ਗੱਲ ਵਿੱਚੋਂ ਕੁਛ ਵੀ ਨਹੀਂ, ਗੱਲ ਵਿੱਚੋਂ ਪੰਜ ਸੌ ਰੁਪਈਏ ਦੀ ਆ।
ਪਰ ਆਂਟੀ ਵੇਖ ਲਓ ਹੁਣ, ਇੰਨੀ ਗੱਲ ਦੀ ਕਿੰਨੀ ਵੱਡੀ ਗੱਲ ਬਣ ਗਈ ਆ।
ਹਾਏ ਨੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇੰਨੀ ਬਾਰ ਗੱਲ ਤੁਮਾਈ ਕਿੰਨੇ ਹੈ?
ਇਹ ਤੁਸੀਂ ਸੋਚੋ ਕਿ ਤੁਸੀਂ ਕਿਹਦੇ ਸਾਹਮਣੇ ਗੱਲ ਕੀਤੀ ਸੀ?
ਕੋਈ ਨਹੀਂ ਕੀਤੀ, ਉਸ ਟਾਈਮ ਕਿਰਨ ਆਈ ਹੈ ਬਸ, ਤੇ ਮੈਂ ਕਿਰਨ ਨੂੰ ਕਿਹਾ।
ਕੌਣ? ਇੱਕ ਮਿੰਟ, ਕੌਣ ਆਇਆ ਸੀ?
ਕਿਰਨ ਆਈ ਹੈ ਉਸ ਟਾਈਮ ਤੇ, ਤੇ ਮੈਂ ਕਿਰਨ ਨੂੰ ਕਿਹਾ, ਮੈਂ ਕਿਹਾ ਕਿਰਨ ਪੁੱਤ ਤੂੰ ਘਰ ਜਾ, ਅੱਜ ਮੇਰਾ ਮੂਡ ਠੀਕ ਨਹੀਂ ਹੈਗਾ, ਬਾਅਦ ਵਿੱਚ ਬਹਿ ਕੇ ਗੱਲਾਂ ਕਰਾਂਗੀ।
ਬਸ ਫਿਰ ਤੁਸੀਂ ਉਹਨਾਂ ਸਾਹਮਣੇ ਗੱਲ ਕੀਤੀ, ਉਹਨਾਂ ਨੇ ਆਪਣੇ ਘਰੇ ਜਾ ਕੇ ਸੱਸ ਨੂੰ ਦੱਸਤੀ ਨਹੀਂ ਆ, ਤੇ ਏਦਾਂ ਹੀ ਗੱਲ ਵੱਧਦੀ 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 ਵੱਧ ਗਈ ਸਾਰੇ ਮਹੱਲੇ 'ਚ।
ਰਿੰਪੀ, ਮੈਨੂੰ ਲੱਗਦਾ ਕਿ ਮੈਂ ਹੀ ਜਸਵੀਰ ਨਾਲ ਔਖੀ ਬੋਲੀ ਆ। ਚਲੋ ਉਹ ਪਤਾ ਗੱਲ ਹੋ ਸਕਦਾ ਉਹਨੇ ਵੀ ਨੋਟ ਨਾ ਵਿੱਚ ਰੱਖਿਆ, ਉਹਨੂੰ ਪਤਾ ਨਹੀਂ ਲੱਗਿਆ ਹੋਣਾ, ਤੇ ਮੈਂ ਵੀ ਪਾਗਲ ਨਿਕਲੀ।
ਪਰ ਆਂਟੀ ਵੇਖੋ, ਤੁਹਾਡੀ ਇੰਨੀ ਕੁ ਗੱਲ ਦਾ ਕਿੰਨਾ ਢੰਡੋਰਾ ਪਿੱਟਿਆ ਗਿਆ ਸਾਰੇ ਮਹੱਲੇ 'ਚ। ਇਹ ਚੰਗੀ ਗੱਲ ਆ?
ਚੰਗੀ ਗੱਲ ਤੇ ਨਹੀਂ ਹੈਗੀ, ਤੇ ਜਸਬੀਰ ਤੋਂ ਬਿਨਾਂ ਤੇ ਮੈਂ ਰਹਿ ਵੀ ਨਹੀਂ ਸਕਦੀ ਹੈਗੀ, ਉਹ ਤੇ ਮੇਰੀ ਪੱਕੀ ਸਹੇਲੀ ਹੈ।
ਚਲੋ ਫਿਰ ਹੁਣ ਮੈਸੇਜ ਦੇ ਦੋ, ਆ ਜਾਓ, ਕਿਉਂਕਿ
ਚਲ ਏਦਾਂ ਕਰ।
ਆ ਜਾਓ, ਲਿਆਓ ਮੈਂ ਫੜਾ।
ਅਹ, ਹਾਂ ਚੱਲ ਤੂੰ ਫੜੇਂਗੀ।
ਲਿਆਓ ਲਿਆਓ।
ਵੈਸੇ ਵੀਰ ਆ ਜਾਂਦਾ ਤੇ ਚੰਗੀ ਗੱਲ ਸੀ।
ਚਲੋ।
ਮਾਈਕ ਤੇਰੇ ਕੋਲ ਹੈ?
ਹਾਂਜੀ ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਚਾਲ ਹੈ? ਸਾਰਾ ਕੰਮ ਕੀਤਾ ਕਿਰਨ ਨੇ ਖਰਾਬ, ਹਨਾ ਕਿਰਨ? ਆ ਇਹਦੇ ਚ ਹੈਗਾ ਰਾਈ ਦਾ ਪਹਾੜ।
ਬਿਲਕੁਲ ਜੀ।
ਗੱਲ ਕੋਈ ਵੀ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਆਪਸ ਦੇ ਵਿੱਚ। ਇਹ ਮੈਸੇਜ ਪਤਾ ਕਿੰਨਾ ਲੋਕਾਂ ਵਾਸਤੇ ਆ? ਇਹ ਮੈਸੇਜ ਉਹਨਾਂ ਲੋਕਾਂ ਵਾਸਤੇ।
ਅਣਸੁਣੀ ਗੱਲ ਉਹਨਾਂ ਵਾਸਤੇ ਜਿਹੜੀ ਬਸ ਦੱਸ ਦੋ ਕਿ ਉਹ ਜਿਵੇਂ ਇੱਕ ਬੰਦਾ ਸੀ ਨਾ, ਉਹ ਬੱਚੇ ਨੂੰ ਕਹਿੰਦਾ ਮੀਟਰ ਦੇ ਬਿੱਲ ਕੱਟਣ ਵਾਲਾ ਆਇਆ, ਉਹ ਰੀਡਿੰਗ ਜਿਹੜੀ ਆ ਤਿੰਨ ਸੌ ਯੂਨਿਟ ਸਾਨੂੰ ਫ੍ਰੀ ਪਈ ਮਿਲਦੀ ਏ।
ਹਾਂਜੀ, ਹਾਂ ਹਾਂ ਹਾਂ
ਉਹ ਕਹਿੰਦਾ ਬਿੱਲ ਆ ਗਿਆ, ਬਿੱਲ। ਉਹ ਜਾ ਕੇ ਪਿਓ ਨੂੰ ਕਹਿੰਦਾ ਬਿੱਲ ਆ ਗਿਆ, ਉਹਦਾ ਪਿਓ ਨੂੰ ਕੁੱਟ ਛੱਡਦਾ, ਬਿੱਲ ਆ ਗਿਆ, ਤੁਹਾਨੂੰ ਮੈਂ ਕਹਿੰਦਾ ਸੀ ਬੱਤੀ ਘੱਟ ਬਾਲਿਆ ਕਰੋ।
ਹਾਂ ਹਾਂ
ਬਾਅਦ ਕਹਿੰਦੇ ਨਹੀਂ ਪਾਪਾ, ਇੱਕ ਯੂਨਿਟ ਘੱਟ ਰਹਿ ਗਈ।
ਹਾਂ, ਮਤਲਬ ਇਹ ਆ ਕਿ ਆਪਸ ਦੇ ਵਿੱਚ ਜਿੰਨਾਂ ਦੀ ਲੜਾਈ ਹੁੰਦੀ, ਉਹਨਾਂ ਦੀ ਹੋਈ ਹੁੰਦੀ, ਨਾ ਉਹ ਇਨਸਾਨ ਗੱਲ ਕਰਦਾ ਨਾ ਦੂਜਾ ਇਨਸਾਨ ਕਰਦਾ ਗੱਲ ਕਰਦਾ। ਜਿੰਨਾ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਦੀ ਗੱਲ ਕਿਸ ਕਿਉਂ ਕਿਸ ਵਜ੍ਹਾ ਕਰਕੇ ਹੋਣ ਡਈ, ਉਹ ਲੋਕਾਂ ਦਾ ਆਪਣਾ ਦਿਮਾਗ ਆਪੇ ਹੀ ਚੱਲਦਾ ਕਿ ਇਹਨਾਂ ਦੀ ਲੜਾਈ ਸ਼ਾਇਦ ਇਸ ਵਜ੍ਹਾ ਕਰਕੇ ਹੋਏਗੀ, ਇਹਨਾਂ ਦੀ ਲੜਾਈ ਇਸ ਵਜ੍ਹਾ ਕਰਕੇ।
ਸਹੀ ਗੱਲ ਚ।
ਉਹ ਕਈ ਐਵੇਂ ਫਾਲਤੂ ਦੀਆਂ ਚਸਕੇ ਲੈਣ ਵਾਸਤੇ ਨਾ ਇੱਕ ਦੀਆਂ ਗੱਲ ਦਸ ਗੱਲਾਂ ਕਰਦੇ ਨੇ।
ਜਿਵੇਂ ਕਿ ਪੁਸ਼ਪਿੰਦਰ ਭੈਣ ਜੀ ਨੂੰ ਰੋਟੀ ਹਜ਼ਮ ਨਹੀਂ ਹੋਈ, ਉਹ ਕਹਿੰਦੇ ਹਾਏ ਮੇਰੇ ਤੇ ਢਿੱਡ 'ਚ ਪੀੜ ਹੋਣ ਲੱਗ ਪਈ।
ਹਾਂ।
ਐਵੇਂ ਦੀ ਜਨਾਨੀਆਂ ਹੁੰਦੀਆਂ ਨੇ, ਦਸ ਘਰਾਂ ਨੂੰ ਗੱਲ ਦੱਸ, ਭੈਣ ਕਿਸੇ ਨੂੰ ਦੱਸੀ ਨਾ ਗੱਲ, ਜੇ ਮੈਂ ਤੇਰੇ ਅੱਗੇ ਗੱਲ ਕੀਤੀ ਨਾ, ਦੱਸਣੀ ਨਹੀਂ ਗੱਲ,
ਹਾਂ। ਭੈਣ ਜੀ, ਜਿਹਨੂੰ ਜਿਹਦਾ ਉਹ ਖਾਸ ਹੈ ਨਾ, ਉਹਦਾ ਵੀ ਗਾਂਹ ਇੱਕ ਖਾਸ ਆ।
ਤੇ ਇਹ ਗੱਲ ਤੇਰੇ ਤੇ ਮੇਰੇ ਵਿੱਚ ਹੀ ਰਹਿਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਤੇ ਅਜੇ ਉਹ ਵਿਚਾਰੀ ਗੇਟ ਤੋਂ ਬਾਹਰ ਵੀ ਨਹੀਂ ਜਾਂਦੀ ਤੇ ਗੱਲ ਤੀਜੇ 'ਚ ਪਹੁੰਚ ਵੀ ਜਾਂਦੀ ਜੇ।
ਜਿਹੜੇ ਲੋਕ ਇਸ ਤਰ੍ਹਾਂ ਕਰਦੇ, ਬਿਨਾਂ ਸੋਚਿਆ ਸਮਝਿਆ ਗੱਲ ਨੂੰ ਜਾਣਿਆ, ਨਾ ਤੁਹਾਡੇ ਸਾਹਮਣੇ ਕੋਈ ਗੱਲ ਹੁੰਦੀ ਆ ਨਾ ਕੋਈ ਬਾਤ ਹੁੰਦੀ ਆ, ਤੁਸੀਂ ਤੀਸਰੇ ਬੰਦੇ ਨੂੰ ਜਾ ਕੇ ਕਹਿੰਦੇ ਜੇ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ, ਤੁਸੀਂ ਉਹਦੇ ਨਾਲ ਕਿਉਂ ਲੜੇ, ਤੁਹਾਨੂੰ ਪਤਾ ਹੈ।
ਕਦੀ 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 ਜਸਵੀਰ ਭੈਣ ਜੀ ਗੱਲ ਕੰਨੋਂ ਸੁਣੀ ਵੀ ਝੂਠੀ ਹੋ ਜਾਂਦੀ ਜੇ ਤੇ ਅੱਖੀਂ ਵੇਖੀ ਵੀ ਗਲਤ ਹੋ ਜਾਂਦੀ।
ਬਿਲਕੁਲ ਹੁੰਦੀ ਆ। ਬਿਲਕੁਲ। ਤੇ ਇਸ ਕਰਕੇ ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਲੋਕ ਗੱਲਾਂ ਦੂਜੇ ਨੂੰ ਜਾ ਕੇ ਕਰਦੇ ਨੇ ਕਿ ਤੁਸੀਂ ਇਸ ਤਰ੍ਹਾਂ, ਤੁਸੀਂ ਇਸ ਤਰ੍ਹਾਂ, ਤੁਸੀਂ ਇਹ ਕਿਉਂ ਕੀਤਾ, ਉਹ ਕਿਉਂ ਕੀਤਾ, ਤੁਹਾਨੂੰ ਉਹਨਾਂ ਦੋਵਾਂ ਦੇ ਵਿੱਚ ਕੋਈ ਗੱਲ ਹੋਈ ਨਾ, ਤੀਸਰੇ ਬੰਦੇ ਨੂੰ ਉਸ ਬਾਰੇ ਕੁਝ ਨਹੀਂ ਪਤਾ। ਤੀਸਰਾ ਬੰਦਾ ਸਿਰਫ ਆਪਣੀ ਇਹ ਦਿਮਾਗ ਹੈ ਨਾ ਉਹ ਚਲਾਉਂਦਾ ਹੈ, ਆਹ ਗੱਲ ਹੋਈ ਹੋਣੀ ਆ।
ਬਸ।
ਹੁਣ ਗੱਲ ਤਾਂ ਪੰਜ ਨੋਟ ਫਟੇ ਤੋਂ ਹੋਈ, ਡੇਢ ਲੱਖ ਰੁਪਏ ਦੀ ਗੱਲ ਆਪਣੇ ਕੋਲ ਬਣ ਗਈ,
ਤੇ ਉਹ ਵਾਲਾਂ ਦੇ ਗੁੱਛੇ ਵੀ।
ਵਾਲੇ ਦੇ ਗੁੱਛੇ ਵੀ। ਇਸ ਕਰਕੇ ਮੇਰੀ ਰਿਕਵੈਸਟ ਆ, ਅੱਜ ਕੱਲ ਸਮਾਂ ਪਤਾ ਨਹੀਂ ਕਿੱਧਰ ਨੂੰ ਕਿੱਧਰ ਜਾਈ ਜਾਂਦਾ ਹੈ।
ਐਸ ਕਰਕੇ ਜਿਹੜੀਆਂ ਲੋਕ ਗੱਲਾਂ ਫਾਲਤੂ ਦੀਆਂ ਬਣਾਉਂਦੇ ਨੇ ਜਾਂ ਫਾਲਤੂ ਕਿਸੇ ਨੂੰ ਤੀਜੇ ਬੰਦੇ ਨੂੰ ਪੁੱਛਦੇ ਨੇ ਸਵਾਦ ਲੈ ਕੇ ਵੀ ਇਹ ਗੱਲ ਕਿਉਂ ਹੋਈ, ਉਹਨਾਂ ਦਾ ਪੁੱਛਣ ਦਾ ਕੀ ਮਤਲਬ ਹੈ?
ਸਹੀ ਗੱਲ ਜੀ। ਤੇ ਪਲੀਜ਼ ਬਿਲਕੁਲ ਵੀ ਨਾ ਕਰਿਆ ਕਰੋ, ਬਲਕਿ ਜੇ ਥੋੜੀ ਬਹੁਤੀ ਗੱਲ ਹੋ ਵੀ ਜਾਂਦੀ ਹੈ ਨਾ, ਸਮਝ ਦੀ ਸੁਲ੍ਹਾ ਕਰਵਾਇਆ ਕਰੋ।
ਔਰ ਇਹ ਵਿੱਚ ਸਮਝਦਾਰੀ ਵਿਖਾਈ ਆ ਰਿੰਪੀ ਨੇ, ਰਾਜ ਭੈਣ ਜੀ ਦੀ ਨੂੰਹ ਨੇ, ਕਿ ਜਿੰਨੀ ਆ ਕੇ ਗੱਲ ਨੂੰ ਮਟਾਇਆ, ਨਾ ਕਿ ਗੱਲ ਨੂੰ ਵਧਾਇਆ।
ਹੂੰ। ਬਿਲਕੁਲ।
ਚਲੋ ਜੀ, ਹੁਣ ਰਿੰਪੀ ਵੀ
ਇਹ ਗੱਲ ਕਿਰਨ ਵੀ ਨਿਪਟਾ ਸਕਦੀ ਸੀ।
ਨਿਪਟਾ ਸਕਦੀ ਜੀ।
ਦੇਖੋ, ਆਪਾਂ ਕਿਰਨ ਦਾ ਮੁੱਦਾ ਵੀ ਚੁੱਕਣਾ ਹੈ ਵਿੱਚ।
ਬਿਲਕੁਲ ਚੁੱਕੋ ਚੁੱਕੋ।
ਜ਼ਰੂਰ ਚੁੱਕਣਾ ਹੈ।
ਚਲੋ
ਹਾਂ, ਚਲੋ ਜੀ, ਰਿੰਪੀ ਆ ਕੇ, ਰਿੰਪੀ ਕਹਿੰਦੀ ਬਸ ਕਰੋ, ਮੇਰੀ ਚਾਹ ਠੰਡੀ ਹੋਈ ਜਾਂਦੀ ਆ।
ਚਲੋ ਓਕੇ,
ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਬਾਏ।